ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਣਕ ਦਾ ਸੀਜ਼ਨ ਚੱਲੀ ਜਾਂਦਾ ਵਾ ਅਤੇ ਜਿਹੜੀ ਕਣਕ ਵਾ ਉਹ ਸਾਰਿਆਂ ਨੇ ਸਟੋਰ ਕਰਨੀ ਹੈ, ਡਰੰਮਾਂ ਵਿੱਚ ਪਾਉਣੀ ਹੈ। ਅਤੇ ਆਪਾਂ ਅੱਜ ਗੱਲ ਕਰਾਂਗੇ ਵੀ ਕਿਹੜੇ ਤਰੀਕੇ ਨਾਲ ਜਿਹੜਾ ਵਾ ਆਪਾਂ ਕਣਕ ਸਟੋਰ ਕਰਨੀ ਹੈ, ਜਿਹੜੀ ਆਪਾਂ ਸੁਸਰੀ ਤੋਂ ਬਚਾ ਲਈਏ ਬਿਨਾਂ ਜ਼ਹਿਰ ਤੋਂ, ਕਿਉਂਕਿ ਜਿਹੜੀ ਆਪਾਂ ਵਿੱਚ ਜ਼ਹਿਰ ਰੱਖਦੇ ਹਾਂ, ਗੋਲੀਆਂ ਸਲਫਾਸ ਜਿਹਨੂੰ ਆਪਾਂ ਕਹਿ ਦਿੰਦੇ, ਗੈਸ ਵਾਲੀ ਜਿਹੜੀ ਹੁੰਦੀ ਹੈ, ਉਹ ਜਿਹੜੀ ਇੰਨੀ ਕੁ ਨੁਕਸਾਨਦਾਇਕ ਆ ਕਿ ਆਪਾਂ ਜਿਹੜੀ ਆਪਣੀ ਚੰਗੀ ਭਲੀ ਕਣਕ ਵਾ ਉਹਨੂੰ ਵੀ ਆਪਾਂ ਜਿਹੜਾ ਆਪਣੇ ਹੱਥਾਂ ਨਾਲ ਜਿਹੜੀ ਆ ਉਹਨੂੰ ਡੰਡ ਲਾ ਲੈਂਦੇ ਹਾਂ। ਕਿਉਂਕਿ ਇਹ ਜਿਹੜੀ ਇਹ ਸਾਰਾ ਸਾਲ ਆਪਣੇ ਬੱਚਿਆਂ ਨੇ ਆਪਾਂ ਜਿਹੜੀ ਇਹ ਖਾਣੀ ਹੁੰਦੀ ਹੈ ਅਤੇ ਬਹੁਤ ਜ਼ਹਿਰੀਲੀ ਦਵਾਈ ਹੁੰਦੀ ਆ ਉਹ। ਸੋ ਉਹ ਤੋਂ ਆਪਾਂ ਜ਼ਰੂਰ ਬਚਣਾ ਵਾ ਅਤੇ ਦੇਸੀ ਤਰੀਕੇ ਨਾਲ ਆਪਾਂ ਤੁਹਾਨੂੰ ਅੱਜ ਦੱਸਾਂਗੇ ਵੀ ਕਣਕ ਜਿਹੜੀ ਆ ਉਹ ਤੁਹਾਡੀ ਸੁਸਰੀ ਤੋਂ ਕਿਸ ਤਰ੍ਹਾਂ ਬਚ ਸਕਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਕਣਕ ਪਾਉਣੀ ਆ ਡਰੰਮ ਦੇ ਵਿੱਚ, ਉਹਨੂੰ ਜਿਹੜਾ ਵਾ ਤੁਸੀਂ ਕਣਕ ਵਢਾ ਕੇ ਉਸੇ ਵੇਲੇ ਨਹੀਂ ਪਾ ਦੇਣੀ, ਘੱਟੋ ਘੱਟ ਦਸ ਦਿਨ ਕਣਕ ਤੁਹਾਡੀ ਜਿਹੜੀ ਛਾਵੇਂ ਪਈ ਰਹਿਣੀ ਚਾਹੀਦੀ ਹੈ। ਅਤੇ ਫਿਰ ਬਾਅਦ ਦੇ ਵਿੱਚ ਆਪਾਂ ਜਿਹੜੀ ਆ ਉਹਨੂੰ ਪਾਉਣ ਲੱਗਿਆਂ ਡਰੰਮ ਦੇ ਵਿੱਚ, ਸਭ ਤੋਂ ਪਹਿਲਾਂ ਆਪਾਂ ਆਹ ਜਿਹੜੀਆਂ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਵਾ ਤਿੰਨ, ਇਹ ਜਿਹੜੀਆਂ ਤੁਸੀਂ ਜ਼ਰੂਰ ਲੈਣੀਆਂ: ਨਿੰਮ ਦੇ ਪੱਤੇ, ਲਸਣ ਅਤੇ ਡੱਬੀਆਂ। ਸੋ ਆਹ ਪੁਰਾਣੀ ਨਿੰਮ ਆ ਜਿਹੜੀ ਆਪਾਂ ਇਹਦੇ ਵਿੱਚੋਂ ਕੱਢੀ ਆ ਅਤੇ ਪੂਰਾ ਸਾਲ ਜਿਹੜੀ ਕਣਕ ਆਪਣੀ ਬਿਲਕੁਲ ਖਰਾਬ ਨਹੀਂ ਹੋਈ। ਸੋ ਇਹ ਤੁਸੀਂ ਜਦੋਂ ਆਪਾਂ ਕਣਕ ਪਾਉਣੀ ਆ, ਸਭ ਤੋਂ ਪਹਿਲਾਂ ਇਹ ਡਰੰਮ ਦੇ ਥੱਲੜਲੇ ਬੰਨੇ ਜਿਹੜੇ ਆ ਪੱਤੇ ਵਿਛਾ ਲੈਣੇ ਆ ਬਿਲਕੁਲ ਜਿਹੜੇ ਨਿੰਮ ਦੇ, ਅਤੇ ਵਿੱਚ ਲਸਣ ਦੀਆਂ ਪੰਜ ਸੱਤ ਗੰਢੀਆਂ ਭੋਰ ਕੇ ਅਤੇ ਤਿੰਨ ਚਾਰ ਡੱਬੀਆਂ ਸੁੱਟ ਦੇਣੀਆਂ ਥੱਲੇ ਆਪਾਂ ਭਰੀਆਂ ਹੀ ਇੱਦਾਂ ਹੀ ਸਬੂਤੀਆਂ ਹੀ, ਤੀਲਾਂ ਨਹੀਂ ਕੱਢਣੀਆਂ ਵਿੱਚੋਂ। ਅਤੇ ਆਪਾਂ ਜਿਹੜੀ ਆ ਫਿਰ ਦੋ ਕੁ ਕੁਇੰਟਲ ਕਣਕ ਪਾ ਕੇ ਫਿਰ ਇਸੇ ਤਰ੍ਹਾਂ ਹੀ ਜਿਹੜਾ ਵਾ ਆਪਾਂ ਨਿੰਮ ਨਹੀਂ ਪਾਉਣ ਦੀ ਲੋੜ ਨਹੀਂ ਗੀ, ਬਸ ਡੱਬੀਆਂ ਅਤੇ ਲਸਣ ਇਹ ਪਾਉਣਾ। ਫਿਰ ਨਿੰਮ ਜਿਹੜੀ ਆ ਬਾਅਦ ਦੇ ਵਿੱਚ ਉੱਪਰਲੇ ਬੰਨੇ ਜਦੋਂ ਆਪਾਂ ਜਿਹੜਾ ਢੱਕਣ ਬੰਦ ਕਰਨਾ, ਉੱਪਰਲੇ ਬੰਨੇ ਫਿਰ ਸਾਰੀ ਜਿਹੜੀ ਆ ਉਹਨੂੰ ਨਿੰਮ ਨਾਲ ਐਂ ਉੱਪਰ ਤੋਂ ਦੀ ਆਪਾਂ ਢੱਕ ਦੇਣਾ।
ਸੋ ਇਸ ਤਰੀਕੇ ਨਾਲ ਫਿਰ ਪੂਰਾ ਸਾਲ ਜਿਹੜੀ ਸੁਸਰੀ ਆਪਣੀ ਕਣਕ ਦੇ ਨੇੜੇ ਵੀ ਨਹੀਂ ਆਊਗੀ ਅਤੇ ਕਣਕ ਆਪਣੀ ਜਿਹੜੀ ਹੈ ਸਾਰਾ ਸਾਲ ਬਚੀ ਰਹਿੰਦੀ ਹੈ। ਧੰਨਵਾਦ ਜੀ।